ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੈ ਹੁਣੇ ਹੁਣੇ, ਦੁਨੀਆ ਲਈ ਆਈ ਅੱਤ ਦੀ ਵੱਡੀ ਮਾੜੀ ਖਬਰ, ਡਬਲਯੂ ਐਚ ਓ ਨੇ ਦਿੱਤੀ ਚੇਤਾਵਨੀ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ ਦੋਸਤੋ, ਸਾਹਮਣੇ ਆ ਰਹੀ ਹੈ। ਜੀ ਹਾਂ, ਵਿਸ਼ਵ ਸਿਹਤ ਸੰਗਠਨ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਦੁਨੀਆ ਭਰ ਵਿੱਚ ਸੌ ਕਰੋੜ ਤੋਂ ਵੱਧ ਲੋਕ ਬਹਿਰੇ ਹੋ ਸਕਦੇ ਹਨ। ਇਸ ਦਾ ਕਾਰਨ ਕੋਈ ਬਿਮਾਰੀ, ਮਹਾਂਮਾਰੀ ਨਹੀਂ, ਸਗੋਂ ਲੋਕਾਂ ਦਾ ਇੱਕ ਸ਼ੌਕ ਹੋਵੇਗਾ। ਡਬਲਯੂ ਐਚ ਨੇ ਮੇਕ ਹੀਅਰਿੰਗ ਸੇਫ ਦਿਸ਼ਾ ਨਿਰਦੇਸ਼ਾਂ 'ਚ ਇਹ ਅਨੁਮਾਨ ਲਗਾਇਆ ਕਿ ਦੋ ਹਜ਼ਾਰ ਪੰਜਾਹ ਤੱਕ ਦੁਨੀਆ ਭਰ ਵਿੱਚ ਸੌ ਕਰੋੜ ਤੋਂ ਵੱਧ ਨੌਜਵਾਨ ਬੋਲੇ ਹੋ ਸਕਦੇ ਹਨ। ਇਹਨਾਂ ਨੌਜਵਾਨਾਂ ਦੀ ਉਮਰ ਬਾਰਾਂ ਤੋਂ ਪੈਂਤੀ ਸਾਲ ਦਰਮਿਆਨ ਹੋਵੇਗੀ। ਦਿਸ਼ਾ ਨਿਰਦੇਸ਼ਾਂ ਦਾ ਕਹਿਣਾ ਹੈ ਕਿ ਇਹ ਸਾਡੀਆਂ ਬੁਰੀਆਂ ਈਅਰਬਡਸ ਦੀਆਂ ਮਾੜੀਆਂ ਆਦਤਾਂ ਕਾਰਨ ਹੋਵੇਗਾ। ਦਿਸ਼ਾ ਨਿਰਦੇਸ਼ਾਂ 'ਚ ਕਿਹਾ ਗਿਆ ਕਿ ਇਸ ਸਮੇਂ ਬਾਰਾਂ ਤੋਂ ਪੈਂਤੀ ਸਾਲ ਦੀ ਉਮਰ ਦੇ ਲਗਭਗ ਪੰਜਾਹ ਕਰੋੜ ਲੋਕ ਵੱਖ-ਵੱਖ ਕਾਰਨਾਂ ਕਰਕੇ ਸੁਣਨ ਸ਼ਕਤੀ ਜਾਂ ਬੋਲੇਪਨ ਦੀ ਸਮੱਸਿਆ ਤੋਂ ਪੀੜਤ ਹਨ। ਇਹਨਾਂ 'ਚੋਂ ਪੱਚੀ ਫੀਸਦੀ ਉਹ ਹਨ ਜੋ ਆਪਣੇ ਨਿੱਜੀ ਯੰਤਰ ਜਿਵੇਂ ਕਿ ਏਅਰਫੋਨ, ਈਅਰਬਡ, ਹੈੱਡਫੋਨ 'ਤੇ ਬਹੁਤ ਜ਼ਿਆਦਾ ਉੱਚੀ ਆਵਾਜ਼ 'ਚ ਲਗਾਤਾਰ ਕੁਝ ਨਾ ਕੁਝ ਸੁਣਨ ਦੇ ਆਦੀ ਹੋ ਗਏ ਹਨ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।